ਇਸ ਸ਼ਤਾਬਦੀ ਦੇ ਵਿੱਚ ਸਾਡੀ ਪੰਜਾਬ ਦੀ ਸਰਕਾਰ ਕਹਿ ਰਾਜਾ ਹੈ। ਪ੍ਰਾਰ ਦੇ ਨਾਮ ਤੇ ਇਹ ਪ੍ਰਮੰਧਾ ਨੂੰ ਲੈ ਕੇ ਪ੍ਰਬੰਧ ਕੀਤਾ ਪਿਛਲੇ 6-8 ਮਹੀਨਿਆਂ ਤੋਂ ਇਹ ਕਰਨੇ ਚਾਹੀਦੇ ਸੀ ਤੇ ਨਾ ਉਸ ਤੋਂ ਬਾਅਦ ਕੁਝ ਆਇਆ। ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਇਹ ਥੋੜੀ ਜ਼ਿੰਦਗੀ ਵਿੱਚ ਇਹ ਸਮੇਂ ਬਾਰ-ਬਾਰ ਨਹੀਂ ਆਉਣਾ। ਤੁਸੀਂ ਬੜੇ-ਬੜੇ 골ਡਨ ਅਪਰਚੂਨਿਟੀ ਮਿਸ ਕਰ ਕਰ ਲੀਏ। ਜਰੂਰਤ ਹੀ ਨਹੀਂ ਸਮਝੀ। कि ਅਸੀਂ ਗਵਿੰਦਪਾਲ ਸਾਹਿਬ ਦੇ ਆਲੇ ਦੁਆਲੇ ਡਿਵੈਲਪਮੈਂਟ ਕਰਨੀ ਹੈ ਜਿੱਥੇ ਕਿ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਸੰਗਤ ਤੇ ਪੰਗਤ ਦਾ ਸੰਗਠਨ ਪੁਦਾ ਕੀਤਾ ਜਿੱਥੋਂ ਦੇ ਲੰਗਰ ਦੇ ਵਿੱਚ ਬੈਠ ਕੇ ਕਿਸੇ ਵੀ ਨੇ ਅੱਗੇ ਪਰਵਾਸਾ ਨਹੀਂ ਆਇਆ ਉੱਥੇ ਪੰਗਤ ਦੇ ਸਿਧਾਰਥ ਦੇ ਅੱਗੇ ਸਿਰ ਝੁਕੋਂਦਿਆ ਫੰਡਰ ਦੇ ਬਜਟ ਵਿੱਚ ਕਿਹਾ ਸੀ ਕਿ ਪਿਛਲੇ 6-8 ਮਹੀਨਿਆਂ ਤੋਂ ਪ੍ਰਬੰਧ ਕੀਤਾ ਜਾਵੇ ਸੜਕਾਂ ਚੌੜੀਆਂ ਕੀਤੀਆਂ ਜਾਣੀਆਂ بڑے بڑے ਗੇਟ ਬਣਾਏ ਜਾਣੇ ਤੇ ਲੋਕ ਯਾਦ ਕਰਦੇ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਗੁਰੂ ਸਾਹਿਬ ਜੀ ਦਾ ਵਿਕਾਸ ਦੇ ਕੰਮ ਤੇ ਬਦਲਾਵ ਵਾਲਿਓ ਤੁਸੀਂ ਬਹੁਤ ਵੱਡਾ ਅੱਜ ਕਿੰਨੀ ਵਿਸਤ੍ਰਿਤ ਸੰਗਤ ਹੈ ਤੇ ਬਹੁਤ ਬਹੁਤ ਦਾ ਵਾਸੀ ਸਾਰਿਆਂ ਨੂੰ ਇਹ ਗੱਲ ਬੜੀ ਰੜਕਦੀ ਸੀ ਕਿ ਸਰਕਾਰ ਨਾਲ ਕੋਈ ਗੱਲ ਨਾ ਜਾਂ ਬਦਲਾਵ ਦਾ ਮਤਲਬ ਇਹ ਹੈ ਕਿ ਤੁਸੀਂ ਸਾਰਾ ਕੁਝ ਬਿਸਕਾਰ ਕੇ ਇੱਕ ਮੌਕਾ ਘੁਆ ਲਿਆ ਹੈ ਕਹਿ ਰਿਹਾ ਹਾਂ ਆ ਦੋਸਤੋ ਸਤਿ ਸ਼੍ਰੀ ਅਕਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੱਲ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦਾ 450 ਸਾਲਾ ਜੋਤੀ ਜੋਤ ਦਿਵਸ ਸੀ ਔਰ ਗੁਰੂ ਰਾਮਦਾਸ ਜੀ ਦਾ 450 ਸਾਲਾ ਗੁਰਤਾ ਗਦੀ ਦਿਵਸ ਗੋਇੰਦਵਾਲ ਸਾਹਿਬ ਵਿਖੇ ਮਨਾਇਆ ਗਿਆ ਔਰ ਕੱਲ ਦਰਸ਼ਨ ਕਰਕੇ ਬੜਾ ਆਨੰਦ ਪ੍ਰਾਪਤ ਹੋਇਆ ਔਰ ਬੜੀ ਖੁਸ਼ੀ ਹੋਈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਮਹਾਪੁਰਸ਼ਾਂ ਨੇ ਬਹੁਤ ਵੱਡੇ ਪੱਧਰ ਤੇ ਪ੍ਰਬੰਧ ਕਰਕੇ ਗੁਰਦੁਆਰੇ ਦੇ ਅੰਦਰ ਬਿਲਡਿੰਗਾਂ ਦਾ ਵਿਸਥਾਰ ਕੀਤਾ ਲੰਗਰ ਦਾ ਵਿਸਥਾਰ ਕੀਤਾ ਲੰਗਰ ਦੇ ਪ੍ਰਬੰਧ ਕੀਤੇ ਸ਼ਤਾਬਦੀ ਸਮਾਗਮਾਂ ਦਾ ਪ੍ਰਬੰਧ ਕੀਤਾ ਪਰ ਇੱਕ ਗੱਲ ਜਿਹੜੀ ਮੈਨੂੰ ਰੜਕਦੀ ਰਹੀ ਕਿ ਇਸ ਸ਼ਤਾਬਦੀ ਦੇ ਵੇਲੇ ਦੇਖੋ 450 ਸਾਲ ਦਾ ਸ਼ਤਾਬਦੀ ਹੈ ਸਾਡੀ ਜ਼ਿੰਦਗੀ ਵਿੱਚ ਨਾ ਤਾਂ 400 ਸਾਲ ਆਇਆ ਨਾ 500 ਸਾਲ ਆਉਣਾ ਔਰ ਇਸ ਸ਼ਤਾਬਦੀ ਦੇ ਵਿੱਚ ਸਾਡੀ ਪੰਜਾਬ ਦੀ ਸਰਕਾਰ ਕਹਿ ਰਾਜ ਰਹੀ ਸਰਕਾਰ ਦੇ ਨਾਂ ਤਾਂ ਇਹਦੇ ਪ੍ਰਬੰਧਾਂ ਨੂੰ ਲੈ ਕੇ ਕੋਈ ਪ੍ਰਬੰਧ ਕੀਤਾ ਪਿਛਲੇ 6-8 ਮਹੀਨਿਆਂ ਤੋਂ ਜਿਹੜੇ ਕਰਨੇ ਚਾਹੀਦੇ ਸੀ ਤੇ ਨਾ ਉਸ ਤੋਂ ਬਾਅਦ ਕੋਈ ਆਇਆ ਔਰ ਮੈਂ ਅੰ ਦੱਸਣਾ ਚਾਹੁੰਦਾ ਕਿ ਇਹ ਸ਼ਤਾਬਦੀਆਂ ਅਸੀਂ ਵੱਡਾ-ਵੱਡੇ ਭਾਗਾ ਲਿਆ ਕਿ ਸਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਮਕਾਮ ਮਿਲਦੇ ਨੇ ਔਰ ਜਦੋਂ-ਜਦੋਂ ਵੀ ਕੋਈ ਸ਼ਤਾਬਦੀ ਆਈ ਹੈ ਸਾਰੀਆਂ ਪੰਜਾਬ ਦੀਆਂ ਸਰਕਾਰਾਂ ਨੇ ਆਪਣੀ ਬਣਦੀ ਭੂਮਿਕਾ ਨਿਭਾਈ ਔਰ ਮੈਂ ਦੱਸਣਾ ਚਾਹੁੰਦਾ ਕਿ 1999 ਦੇ ਵਿੱਚ ਖਾਲਸਾ ਪੰਥ ਦਾ 300 ਸਾਲਾ ਸਾਜਰਾ ਦਿਵਸ ਅਨੰਦਪੁਰ ਸਾਹਿਬ ਵਿੱਚ ਬੜੇ ਧੂਮ-ਧਾਮ ਨਾਲ ਮਨਾਇਆ ਗਿਆ ਉਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ ਉਹਨਾਂ ਨੇ ਵਿਰਾਸਤੇ ਖਾਲਸਾ ਇੱਕ ਬਹੁਤ ਵੱਡੀ ਯਾਦਗਾਰ ਅਨੰਦਪੁਰ ਸਾਹਿਬ ਵਿਖੇ ਕਾਉਂ ਨੋ ਦਿੱਤੀ। ਔਰ ਉਸ ਤੋਂ ਬਾਅਦ ਦੇਖੋ ਹਜੂਰ ਸਾਹਿਬ ਵਿੱਚ ਵੀ 2008 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਗੁਰਤਾ ਗੱਦੀ ਦਿਵਸ ਬਣਾਇਆ ਗਿਆ। ਬਹੁਤ ਵੱਡੇ ਪੱਧਰ ਤੇ ਡਾਕਟਰ ਮਨਮੋਹਨ ਸਿੰਘ ਜੀ ਉਦੋਂ ਦੇਜ ਦੇ ਪ੍ਰਧਾਨ ਮੰਤਰੀ ਸਨ ਔਰ ਉਹਨਾਂ ਨੇ 1500 ਕਰੋੜ ਰੁਪਇਆ ਲਾ ਕੇ ਹਜੂਰ ਸਾਹਿਬ ਦੀ ਜਾਂ ਨੰਦੇੜ ਦੀ ਬਹੁਤ ਵੱਡੇ ਪੱਧਰ ਤੇ ਡਿਵੈਲਪਮੈਂਟ ਕੀਤੀ ਔਰ ਸੱਚਖੰਡ ਦਾ ਜਿਹੜਾ ਮੇਨ ਕੰਪਲੈਕਸ ਸੀ ਬਹੁਤ ਵੱਡੇ ਪਦਰਤੀ ਉਹਦਾ ਨਵੀਨੀ ਕਰਨ ਕੀਤਾ ਔਰ ਅੱਜ ਵੀ ਲੋਕ ਉਹਨਾਂ ਗੱਲਾਂ ਨੂੰ ਯਾਦ ਕਰਦੇ ਨੇ ਔਰ ਇਸ ਦੇ ਨਾਲ ਨਾਲ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ 350 ਸਾਲਾਂ ਪੜਨਾ ਸਾਹਿਬ ਦੀ ਧਰਤੀ ਤੇ ਮਨਾਇਆ ਗਿਆ ਤੇ ਸਿੱਖ ਸੰਗਤਾਂ ਯਾਦ ਕਰਦੀਆਂ ਸਨ ਕਿ ਉੱਥੋਂ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ ਨੇ ਬਹੁਤ ਵੱਡੇ ਪੱਧਰ ਤੇ ਪ੍ਰਬੰਧ ਕਰਕੇ ਸਾਰਾ ਕੁਝ ਕੀਤਾ ਗਿਆ ਉਹਦੇ ਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ 400 ਸਾਲਾਂ ਸ਼ਹੀਦੀ ਦੇ ਤਰਨਤਾਰਨ ਵਿਕੇ ਬਣਾਇਆ ਗਿਆ 206 ਦੇ ਵਿੱਚ ਕਾਂਗਰਸ ਦੀ ਸਰਕਾਰ ਸੀ ਉਦੋਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਤਰਨਤਾਰਨ ਨੂੰ ਜ਼ਿਲ੍ਹਾ ਲਾਂਣ ਕੀਤਾ ਲੋਕ ਯਾਦ ਕਰਦੇ ਨੇ ਕਿ ਜਦੋਂ ਸ਼ਹੀਦੀ ਦਿਹਾੜਾ ਸੀ ਤਾਂ ਉਦੋਂ ਕਾਂਗਰਸ ਨੇ ਤਰਨਤਾਰਨ ਨੂੰ ਜ਼ਿਲ੍ਹਾ ਬਣਾਇਆ ਸੀ ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿੰਨੀਆਂ ਵੀ ਸ਼ਤਾਬ ਦੀਆਂ ਆਈਆਂ ਨੇ ਬੇਸ਼ੱਕ ਵੱਡੇ ਸਾਹਿਬਜ਼ਾਦਿਆਂ ਦੀ ਚਮਕੌਰ ਸਾਹਿਬ ਆਈ ਛੋਟੇ ਸਾਹਿਬਜ਼ਾਦਿਆਂ ਦੀ ਫਤਿਹਗੜ੍ਹ ਸਾਹਿਬ ਆਈ ਉਸ ਵੇਲੇ ਕਾਂਗਰਸ ਦੀ ਸਰਕਾਰ ਸੀ ਔਰ ਚਮਕੌਰ ਸਾਹਿਬ ਦੇ ਵਿੱਚ ਇਹ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਦਾਸਤਾ ਨੇ ਸ਼ਹਾਦਤ ਕੈਪਟਨ ਅਮਰਿੰਦਰ ਸਿੰਘ ਜੀ ਨੇ ਸ਼ੁਰੂ ਕੀਤਾ ਔਰ ਹੁਣ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਨੇ ਕੰਪਲੀਟ ਕੀਤਾ ਜਿਹੜੀਆਂ ਸਿਕਸ ਸੰਗਤਾਂ ਅੱਜ ਵੀ ਚਮਕੌਰ ਸਾਹਿਬ ਦਰਸ਼ਨ ਕਰਨ ਜਾਂਦੀਆਂ ਨੇ ਔਰ ਯਾਦ ਕਰਦੀਆਂ ਨੇ ਕਿ ਉਹ ਐਸਾ ਅ ਅਲੌਕਿਕ ਨਜ਼ਾਰਾ ਉੱਥੇ ਪੇਸ਼ ਕਰਦਾ ਜਿਹਦਾ ਕੋਈ ਮੁਕਾਬਲਾ ਨਹੀਂ ਔਰ ਜਦੋਂ ਫਤਿਹਗੜ੍ਹ ਸਾਹਿਬ ਵਿੱਚ ਛੋਟੇ ਸਾਹਿਬ ਜਦਾਂ ਦਾ ਸ਼ਿਦੀ ਤਾੜਾ ਬਣਾਇਆ ਗਿਆ ਉਸ ਵੇਲੇ ਵੀ ਕਾਂਗਰਸ ਸਰਕਾਰ ਸੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਜਿੱਥੇ ਸੜਕਾਂ ਦਾ ਬਹੁਤ ਵੱਡੇ ਪੱਧਰ ਤੇ ਨਿਰਮਾਣ ਕੀਤਾ ਉੱਥੇ ਬਹੁਤ ਵੱਡੇ ਵੱਡੇ ਯਾਦਗਾਰੀ ਗੇਟ ਬਣਾ ਕੀਤੇ ਗਏ ਇਸੇ ਤਰ੍ਹਾਂ 40 ਮੁਕਤਿਆਂ ਦਾ ਮੁਕਸਰ ਸਾਹਿਬ ਵਿਖੇ ਉਹਨਾਂ ਦਾ ਵੀ ਸ਼ਹੀਦੀ ਯਾਦ ਆਇਆ ਚਤਾਬਦੀ ਆਈ ਔਰ ਉੱਥੇ ਵੀ ਕਾਂਗਰਸ ਸਰਕਾਰ ਵੱਲੇ ਬਹੁਤ ਵੱਡੇ ਪੱਧਰ ਦੇ ਗੇਟ ਬਣਾਏ ਗਏ ਔਰ ਬੜੀ ਵੱਡੀ ਯਾਦਗਾਰ ਸਮਾਰਕ ਬਣਾਇਆ ਗਿਆ ਔਰ ਮੈਂ ਦੱਸਣਾ ਚਾਹੁੰਦਾ ਹੈ ਕਿ ਜਦੋਂ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਦਾ 550 ਸਾਲਾਂ ਜਦੋਂ ਪ੍ਰਕਾਸ਼ ਦਿਹਾੜਾ ਸੁਲਤਾਨਪੁਰ ਲੋਧੀ ਵਿੱਚ ਬਣਾਇਆ ਗਿਆ ਤੇ ਮੈਂ ਦੋਸਤੋ ਤੁਹਾਨੂੰ ਦੱਸਣਾ ਚਾਹੁੰਦਾ ਆ ਕਿ ਉਹ ਦੀਆਂ ਬਹੁਤ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਗਈਆਂ। ਦੇਖੋ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸਨ ਮੇਰਾ ਸੈਂਕੜੇ ਕਰੋੜ ਰੁਪਇਆ ਲਾ ਕੇ ਉਥੋਂ ਦੀਆਂ ਸੜਕਾਂ ਜਿਹੜੀਆਂ ਵੀ ਉਹਨੂੰ ਕਨੈਕਟ ਕਰਦੀਆਂ ਸਨ ਉਹਦੇ ਬਹੁਤ ਵੱਡੇ ਪ੍ਰਬੰਧ ਕੀਤੇ ਗਏ ਔਰ ਲੋਕ ਅੱਜ ਵੀ ਯਾਦ ਕਰਦੇ ਨੇ। ਲੋਕ ਯਾਦ ਕਰਦੇ ਆ ਕਿ ਉਸ 550 ਸਾਲਾਂ ਵਿਖੇ ਉਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਸਾਡਾ ਕਰਤਾਰਪੁਰ ਦਾ ਕੋਰੀਡੋਰ ਖੋਲਿਆ। ਔਰ ਉਹ ਪਾਕਿਸਤਾਨ ਦੀ ਸਰਕਾਰ ਦੌਰ ਪਾਕਿਸਤਾਨ ਦੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਜੀ ਨੇ ਉਥੇ ਕਰਤਾਰਪੁਰ ਸਾਹਿਬ ਦੀ ਬਹੁਤ ਵੱਡੀ ਸੇਵਾ ਸੰਪੂਰਨ ਕੀਤੀ ਔਰ ਅੱਜ ਕਰਤਾਰਪੁਰ ਸਾਹਿਬ ਦੇ ਜਦੋਂ ਕੋ ਦਰਸ਼ਨ ਕਰਨ ਜਾਂਦਾ ਤੇ ਲੋਕ ਯਾਦ ਕਰਦੇ ਨੇ ਕਿ ਉਹ ਜਾਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਔਰ ਕੰਪਲੈਕਸ ਨਹੀਂ ਕਦੇ ਵੇਖਿਆ ਔਰ ਕੀ ਮੈਂ ਪੁੱਛਣਾ ਚਾਹੁੰਦਾ ਹੈ ਕਿ ਬਦਲਾ ਇਹਨੂੰ ਕਹਿੰਦੇ ਆ ਕਿ ਅਸੀਂ ਸ਼ਤਾਬਦੀ ਨਿਸ ਕਰ ਜਾਈਏ ਮੈਂ ਮੁੱਖ ਮੰਤਰੀ ਸਾਹਿਬ ਤੋਂ ਬੇਨਤੀ ਕਰਨਾ ਚਾਹੁੰਦਾ ਹੈ ਇਹ ਤੁਹਾਡੀ ਜ਼ਿੰਦਗੀ ਵਿੱਚ ਇਸ ਸਮੇਂ ਬਾਰ-ਬਾਰ ਨਹੀਂ ਹੋਣੇ ਤੁਸੀਂ ਬੜੀ-ਬੜੀ 골ਡਨ ਅਪੋਰਚੁਨਿਟੀ ਮਿਸ ਕਰ ਦਿੱਤੀ ਹੈ ਤੁਸੀਂ ਜ਼ਰੂਰਤ ਹੀ ਨਹੀਂ ਸਮਝੀ ਕਿ ਅਸੀਂ ਗੋਵਿੰਦਵਾਲ ਸਾਹਿਬ ਦੇ ਆਲੇ-ਦੁਆਲੇ ਡਿਵੈਲਪਮੈਂਟ ਕਰਨੀ ਹੈ ਦੇਖੋ ਗੁਰਦੁਆਰਾ ਸਾਹਿਬ ਦੇ ਅੰਦਰ ਜਿੱਥੇ ਕਿ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਸੰਗਤ ਤੇ ਪੰਗਤ ਦਾ ਸੰਘਾੜ ਸਦਾਰ ਦਿੱਤਾ ਜਿੱਥੋਂ ਦੇ ਲੰਗਰ ਦੇ ਵਿੱਚ ਬੈਠ ਕੇ ਕਿਸੇ ਵੇਲੇ ਦੇ ਅਕਬਰ ਬਾਦਸ਼ਾਹ ਨੇ ਉੱਥੇ ਪੰਗਤ ਦੇ ਸਦਾਰਤ ਦੇ ਅੱਗੇ ਸਿਰ ਝੁਕਾਉਂਦਿਆਂ ਪੰਗਤ ਵਿੱਚ ਬੈਠ ਕੇ ਰੋਟੀ ਖਾਧੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਔਰ ਮਹਾਪੁਰਸ਼ਾਂ ਨੇ ਉਸ ਲੰਗਰ ਦੀ ਬਿਲਡਿੰਗ ਵੱਡੀ ਬਣਾ ਕੇ ਬਹੁਤ ਵੱਡੇ ਪੱਧਰ ਤੇ ਪ੍ਰਬੰਧ ਕੀਤੇ ਪਰ ਮੁੱਖ ਮੰਤਰੀ ਸਾਹਿਬ ਘਾਟੇ ਰੜਕਦੀ ਰਹੀ ਕਿ ਜਿਹੜੀਆਂ ਸੜਕਾਂ ਗੋਇੰਦਵਾਲ ਸਾਹਿਬ ਨੂੰ ਜੋੜਦੀਆਂ ਸਨ ਉਹ ਸੜਕਾਂ ਛੋਟੀਆਂ ੋਂ ਕਰਕੇ ਸੰਗਤ ਨੂੰ ਬਹੁਤ ਵੱਡੇ ਪੱਧਰ ਤੇ ਪਰੇਸ਼ਾਨੀ ਆਈ ਸਰਕਾਰ ਮਿਸ ਹੋਈ ਸਰਕਾਰ ਦਾ ਫਰਜ਼ ਬੰਦਾ ਸੀ ਕਿ ਪਿਛਲੇ 6-8 ਮਹੀਨਿਆਂ ਤੋਂ ਪ੍ਰਬੰਧ ਕੀਤਾ ਜਾਂਦੇ ਸੜਕਾਂ ਚੌੜੀਆਂ ਕੀਤੀਆਂ ਜਾਂਦੀਆਂ ਵੱਡੇ ਵੱਡੇ ਗੇਟ ਬਣਾਏ ਜਾਂਦੇ ਕਿ ਲੋਕ ਯਾਦ ਕਰਦੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਗੁਰੂ ਸਾਹਿਬ ਦੀ ਸ਼ਤਾਬਦੀ ਦੇ ਬਹੁਤ ਵੱਡੇ ਕੰਮ ਕੀਤੇ ਦੇਖੋ ਇਹ ਬਾਕੀ ਸੰਭਾਲਾਂਗੇ ਜਾਂਦਾ ਹੈ ਜ਼ਿੰਦਗੀ ਦੇ ਵਿੱਚ ਸਾਡੇ ਬਾਕੀ ਕੰਮ ਪਤਾ ਨਹੀਂ ਕਿਸੇ ਨੇ ਯਾਦ ਰੱਖਣੇ ਕਿਨੇ ਰੱਖਣੇ ਪਰ ਇਹਨਾਂ ਸ਼ਤਾਬਦੀਆਂ ਦੇ ਮੌਕੇ ਤੇ ਕੀਤੇ ਹੋਏ ਕੰਮ ਸਦਾ ਸਿੱਖ ਸੰਗਤਾਂ ਯਾਦ ਕਰਦੀਆਂ ਨੇ ਔਰ ਮੈਂ ਕਹਾਂਗਾ ਕਿ ਬਦਲਾਵ ਵਾਲਿਓ ਤੁਸੀਂ ਬਹੁਤ ਵੱਡਾ ਅੱਜ ਜਿੰਨੀ ਵੀ ਸਿੱਖ ਸੰਗਤ ਉਹ ਤੇ ਗੋਇੰਦਵਾਲ ਸਾਹਿਬ ਆਈ ਸੀ ਸਾਰਿਆਂ ਨੂੰ ਇਹ ਗੱਲ ਬੜੀ ਰੜਕਦੀ ਸੀ ਕਿ ਸਰਕਾਰ ਨੇ ਕੁਝ ਨਹੀਂ ਕੀਤਾ ਸ਼ਾਇਦ ਤੁਹਾਡੀ ਪਾਲਿਸੀ ਦਾ ਹਿੱਸਾ ਹੈ ਜਾਂ ਤੁਹਾਡੇ ਇਸ ਗੱਲ ਦੀ ਸਮਝ ਨਹੀਂ ਜਾਂ ਬਦਲਾ ਦਾ ਮਤਲਬ ਇਹ ਹੈ ਕਿ ਤੁਸੀਂ ਸਾਰਾ ਕੁਝ ਮਿਸ ਕਰਕੇ ਇੱਕ ਮੌਕਾ ਗਵਾ ਲਿਆ ਹੈ ਖੈਰ ਤੁਹਾਡੀਆਂ ਤੁਹਾਨੂੰ ਮੁਬਾਰਕ ਪਰ ਮੈਂ ਗੁਰੂ ਸਹਿਬਾਨਾਂ ਦੇ ਇਸ ਇਸ ਮਹਾਨ ਅਫਸਰ ਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਔਰ ਉੱਥੇ ਜਾ ਕੇ ਬਹੁਤ ਆਨੰਦ ਮਿਲਿਆ ਦਰਸ਼ਨ ਕਰਕੇ ਸਿੱਖ ਸੰਗਤਾਂ ਦਾ ਵੱਡਾ ਇਕੱਠ ਦੇਖ ਕੇ ਮਾਨੂੰ ਖੁਸ਼ੀ ਹੋਈ ਹੈ ਪ੍ਰਮਾਤਮਾ ਕਿਰਪਾ ਕਰੇ ਸਤਗੁਰ ਸੱਚੇ ਪਾਤਸ਼ਾਹ ਸਾਰਿਆਂ ਦੇ ਸਿਰ ਤੇ ਮਿਹਰ ਭਰੀ ਯਾਤਰਾ ਕੇ ਸਰਬੱਤ ਦੀ ਚੜ੍ਹਦੀ ਕਲਾ ਕਰੇ ਇੰਨੇ ਸ਼ਬਦਾਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ